ਗੱਲ ਵੀ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਤੇ ਅੱਜ ਚੱਲੇ ਆਪਾਂ ਬਾਜੀ ਤੇ, ਆਪਣੀ ਪਹਿਲੀ ਬਾਜੀ ਆ ਸੀਜ਼ਨ ਦੀ। ਤੇ ਜੱਸੂ ਉਹਨਾਂ ਨੇ ਕਬੂਤਰ ਛੱਡਿਆ, ਕਬੂਤਰ ਹੋ ਗਏ 100 ਤੋਂ ਉੱਤੇ। ਤੁਹਾਨੂੰ ਮੈਂ ਜਾ ਕੇ ਦਿਖਾਉਣਾ। ਆਪਾਂ ਆਏ ਤੇ ਪਹਿਲਾਂ ਜਿੰਮ, ਕਿਉਂਕਿ ਸਾਜਰੇ ਸਾਜਰੇ ਜਿੰਮ ਆਉਂਦੇ ਆ। ਤੇ ਜੱਸੂ ਔਰ ਤਾਰੂ ਵੀਰਾ ਕਬੂਤਰ ਲੈ ਕੇ ਚਲੇ ਗਏ। ਆਪਾਂ ਨੂੰ 20 ਮਿੰਟ ਲੱਗਣੇ ਆ ਬਸ ਇੱਥੋਂ ਪਹੁੰਚਣ ਨੂੰ। ਤੇ ਚੱਲਦੇ ਆ ਫਿਰ ਉੱਥੇ ਜਾ ਕੇ ਮਾਹੌਲ ਦਿਖਾਉਣੇ ਆ ਤੁਹਾਨੂੰ। ਉਹ ਵੀ ਪਹੁੰਚ ਗਏ ਪਿੰਡ ਫਰੌਰ। ਇਹ ਹੈਗਾ ਸਾਤੋਂ 3-4 ਕਿਲੋਮੀਟਰ ਦੂਰ ਪਿੰਡ। ਤੇ ਜਾ ਕੇ ਦੇਖਦੇ ਆ। ਆ ਬਾਈ ਪਿੰਜਰਾ ਜਿਹਾ ਚੱਕੀ ਆ ਰਹੇ ਨੇ।
ਛੱਡੇ ਆਏ।
ਹਾਂ, ਤੇ ਚਲੋ ਦੇਖਦੇ ਆ ਕਿੰਨੇ ਕਬੂਤਰ ਛੱਡੇ। ਉੱਪਰ ਤਾਂ ਕਬੂਤਰ ਹੀ ਕਬੂਤਰ ਹੋਇਆ ਵਾ, ਤੁਹਾਨੂੰ ਖੜ ਕੇ ਦਿਖਾਉਣੇ ਆ ਕਿਤੇ। ਲਓ ਵੀ ਮਿੱਤਰੋ, ਰਸ਼ ਪੂਰਾ ਹੈ। ਤੇ ਜੱਸੂ ਹੋਣੀ ਆਉਂਦੇ ਨੇ, ਮਿਲਾਉਣੇ ਆ ਤੁਹਾਨੂੰ ਉਹਨਾਂ ਨਾਲ। ਕਬੂਤਰ ਤੁਹਾਨੂੰ ਦਿਖਾਉਣਾ ਮੈਂ, ਉੱਚੇ ਫਿਰਦੇ ਨੇ, ਆਹ ਦੇਖੋ। ਆਹ ਫਿਰਦਾ ਇੱਕ, ਉਹ ਫਿਰਦੇ ਨੇ, ਆਹ ਫਿਰਦੇ ਨੇ। ਚਲੋ ਆਉਣ ਦੇ ਜੱਸੂ ਉਹਨਾਂ ਨੂੰ। ਲੈ ਜੱਸਾ ਵੀ ਪੂਰਾ ਸਾਲਾ ਕਬੂਤਰਬਾਜ਼ ਬਣਿਆ ਫਿਰਦਾ, ਜੁੱਤੀਆਂ ਖਾਏਗਾ ਸਾਲਿਆ ਘਰ ਜਾ ਕੇ। ਚਲੋ ਉਤਰਦੇ ਆ ਥੱਲੇ।
ਆਪਾਂ ਟੂਸਾ ਹਰਾ।
ਹਾਂ, ਉਹ ਢਿੱਡ ਲਾਲ। ਟੂਸਾ ਚੌੜਾ ਜਿਹਾ ਕਰ ਦੇ ਵੀਰੇ।
ਬਾਹਰ ਹੀ ਕੱਢ ਲੈ ਮਾੜਾ ਜਿਹਾ।
ਹਾਂ।
ਅਗਲੇ ਪੇਜ ਤੇ ਰਖਾਉਣੇ।
ਹਾਂ, ਢਿੱਡ ਲਾਲ।
ਢਿੱਡ ਕਿੱਥੇ ਤੱਕ ਲਾਲ?
ਲਾ ਦੇ ਵੀਰੇ ਪਾਣੀ। ਹੁਣ ਲਾਉਂਦੇ ਆ ਤਾਰੂ ਵੀਰੇ ਵਾਲੀ ਡੱਬੀ ਨੂੰ ਪਾਣੀ।
ਵੀਰੇ, 5-5 ਹੋ ਗਏ, 5-11 ਦਾ ਜਿਹੜਾ ਉੱਲਾ ਵੱਜੂਗਾ, ਮੈਂ ਕੱਟ ਦੇਣਾ, ਧਿਆਨ ਰੱਖਿਓ।
ਬਈ 7-11 ਹੋਏ ਨੇ। ਬਣਦੀ ਨਹੀਂ। ਹਾਂ, ਠੀਕ ਹੈ, ਠੀਕ ਹੈ, ਚੱਲ। ਉਂਗਲੀ ਬਾਰੇ ਕਰ।
ਜੱਸੂ ਕਿੱਥੇ ਆ ਹੁਣ? ਬੰਦਾ ਦਿਖਾ ਮੈਨੂੰ, ਤੁਹਾਡੇ ਬੰਦੇ ਹੀ ਨਹੀਂ ਮੈਨੂੰ ਲੱਭਦੇ। ਕਾਪੀ ਵਾਲਾ ਦੂਆ ਕਿੱਥੇ ਆ? ਦਿਖਾ।
ਲੱਗ ਰਹੇ ਆ ਉਤਲੇ। ਹੋ ਗਿਆ। ਇੱਕ ਹੋਰ ਗਿਆ, ਇੱਕ ਹੋਰ। ਓਏ। ਉਹ ਫਸ ਗਿਆ ਕਬੂਤਰ ਇੱਕ। ਹਾਏ।
ਆ ਫਸ ਗਏ ਤਿੰਨ।
ਇੱਕ ਆ ਬਹਿ ਗਿਆ।
ਉਹ ਵੀ ਫਸ ਗਿਆ।
ਉਹ ਵੀ ਫਸ ਗਿਆ ਉਧਰ ਉੱਥੇ।
ਆ ਫਿਰਦਾ, ਆ ਜਾਂਦਾ।
ਆ ਹੋ ਜਾਂਦਾ, ਉਹ ਪਿੱਛੇ ਜਾਂਦਾ।
ਉਹ ਦੇਖੋ ਪਿੱਛੇ ਜਾਂਦਾ ਹੈ।
ਹਾਂ, ਉਹ ਪਿਛਲਾ ਜਿਹੜਾ। ਚਲੋ ਕੋਈ ਚੱਕਰ ਨਹੀਂ, ਫਿਰਨ ਦੋ, ਰੌਣਕਾਂ ਲੱਗੀਆਂ ਪਈਆਂ। ਹੋਰ ਫਿਰ ਵੀਰੇ ਠੀਕ ਹੈ?
ਠੀਕ ਹੈ ਜੀ, ਵਧੀਆ ਵਧੀਆ, ਬਹੁਤ ਵਧੀਆ ਮਾਹੌਲ।
ਕਿਵੇਂ ਆ ਮਾਹੌਲ? ਤੇਰੇ ਵਾਲੇ ਤੇ ਵੀ ਨਿਗਾਹ ਮਰਾ ਫਿਰ।
ਮਾਹੌਲ ਪੂਰਾ ਇੱਕ ਨੰਬਰ ਚ,
ਹਾਂ, ਮਾਹੌਲ ਬਣਿਆ ਪਿਆ।
ਮਾਹੌਲ ਬਣਿਆ ਪਿਆ।
100 ਤੇ 100 ਦੇ ਗੇੜ ਹੈਗਾ ਕਬੂਤਰ।
ਆਪਣੇ ਵਾਲੀ ਹਵਾ ਫਿਰਦੀ ਆ ਜੀ, ਉਹ ਉਹਦੇ ਪਰੇ ਨੂੰ ਜਾਂਦੀ, ਉਹ ਵੀ ਇਕੱਲੇ।
ਕਿੱਥੇ? ਐਡੀ ਦੂਰੋਂ ਨਹੀਂ ਦਿਖਣੀ ਹੈਗੀ।
ਹਾਂ ਜੀ, ਬਹੁਤ ਉੱਚੀ ਆ ਜਾਂਦੀ ਜ਼ਿਆਦਾ, ਉਹ ਉੱਧਰ ਹੀ ਉੜਦੀ ਆ ਉਹ।
ਆ ਗਈ ਬਈ ਆਪਣੇ ਵਾਲੀ। ਆਹ ਦੇਖੋ ਮੂਹਰੇ ਜਾਂਦੀ ਆ ਜਿਹੜੀ ਪੋਟੇ ਟੂਸੇ ਵਾਲੀ।
ਆਹੋ ਹੈ ਜੱਸੂ, ਇਹ ਹੈ ਧਿਆਨ ਨਾਲ ਜਾਣੀ ਡਾਈ ਫੇਰ
ਹਾਂ, ਉਹ ਥੱਲੇ ਆ ਜਿਹੜੀ
ਹਾਂ।
ਡੱਬੀ ਆ, ਉਹ ਫਿਰਦੀ ਆ ਬਾਈ।
ਆ ਨਹੀਂ ਜਾਂਦੀ ਵੀਰੇ।
ਆਹ ਉਹ ਦੇਖੋ।
ਨਾ ਫਿਰਦੀ ਆ ਬਾਈ,
ਹਾਂ, ਆਪਣੇ ਵਾਲੀ ਆਹ ਫਿਰਦੀ ਆ। ਆਹ ਘੰਟ ਟੂਸੇ ਵਾਲੀ ਆਹ ਫਿਰਦੀ ਆ।
ਉਹ ਇੱਧਰ ਚਲੇ ਗਿਆ ਹੁਣ ਕਬੂਤਰ।
ਓਕੇ ਯਾਰ, ਰਿਪੋਰਟ ਮੋੜ ਲਾ, ਕਰ ਲਾ, ਗਾਹਾਂ ਕਰ ਲਾ। ਆ ਗਈ ਬਈ, ਉਹੀ ਆ। ਹਾਂ, ਆ ਹੈ,
ਉਹੀ ਆ, ਉਹੀ ਆ, ਉਹੀ ਆ।
ਆ ਫਿਰਦੀ ਆ ਬਈ ਕਬੂਤਰੀ, ਆ ਜਾਂਦੀ ਆ। ਚੰਗਾ ਬਾਈ, ਮੁੜਿਓ ਸਾਂਭੇ ਹੁਣ। ਠੀਕ ਆ ਬਾਈ ਗੱਗੀ। ਫਾਟਕ ਲੱਗ ਗਏ ਬਾਈ ਤੇ ਟੋਟਲ ਹੋਇਆ ਬਾਈ 106 ਕਬੂਤਰ। ਆਪਣੇ ਵਾਲਾ ਵਧੀਆ ਫਿਰਦਾ, ਜਿੱਥੋਂ ਛੱਡਿਆ ਉੱਥੇ ਹੀ ਫਿਰ ਰਿਹਾ। ਤੇ ਚਲੋ ਆਪਣੇ ਪਿੰਡ ਤੋਂ ਵੀ 7-8 ਛੱਡੇ ਹੋਏ ਆ, ਕੋਈ ਟੈਨਸ਼ਨ ਨਹੀਂ ਹੁਣ ਆਪਾਂ ਨੂੰ। ਤੇ ਚੱਲਦੇ ਆਪਾਂ ਘਰ ਨੂੰ, ਹਰਾ ਪੋਟਾ ਹਰੀ ਪੂੰਛ ਛਡਾਈਏ ਜਾ ਕੇ। ਆਹ ਫਿਰਦੀ ਆ ਆਪਣੇ ਵਾਲੀ ਕਬੂਤਰੀ, ਉਹ ਦੇਖੋ। ਨਹੀਂ ਬਾਈ ਹਲੇ ਉਹ ਫਿਰਦੀ ਆ ਆਪਣੇ ਵਾਲੀ ਕਬੂਤਰੀ। ਓਹੋ, ਬਲਰ ਹੋ ਜਾਂਦਾ, ਉਹ ਫਿਰਦੀ ਆ। ਓਕੇ ਯਾਰ ਰਿਪੋਰਟ। ਚਲੋ ਚੱਲੀਏ ਘਰ ਨੂੰ ਹੁਣ ਫਿਰ। ਆਪਾਂ ਪਹੁੰਚ ਗਏ ਬਾਈ ਕੋਠੇ ਤੇ, ਬਾਜੀ ਤੋਂ ਆ ਗਏ। ਹਰਾ ਪੋਟਾ ਹਰੀ ਪੂੰਛ ਫੜੀਏ ਪਹਿਲਾਂ, ਕਿੱਥੇ ਫਿਰਦਾ। ਲਓ ਜੀ ਮਿੱਤਰੋ, ਫੜ ਲਿਆ ਕਬੂਤਰ। 30 ml ਲਾਉਣਾ ਇਹਨੂੰ ਪਾਣੀ, 30 ml ਪਾਣੀ ਲਾ ਕੇ ਇਹਨੂੰ ਛੱਡਦੇ ਆਂ ਦੀ ਕਰਾਉਂਦੇ ਡਾਈ, ਫਿਰ 2-3 ਦਿਨ ਤੱਕ ਇਹ ਵੀ ਬਾਜੀ ਤੇ ਜਾਊਗਾ। 2 ਮਿੰਟ ਛੱਡਤਾ ਬਾਈ ਪਿੰਜਰੇ 'ਚ, ਮਾੜਾ ਜਿਹਾ ਸੈੱਟ ਜਿਹਾ ਹੋ ਜਾਵੇ, ਪਾਣੀ ਪੂਣੀ ਜਿਹਾ ਸੈੱਟ ਕਰ ਜਾਵੇ, ਫਿਰ ਉਡਾਉਨੇ ਆ। ਅੱਜ ਪਿੰਡ ਕੋਈ ਵੀ ਕਬੂਤਰ ਨਹੀਂ ਉੱਡਦਾ ਬਾਜੀ ਕਰਕੇ, ਮੈਨੂੰ ਤਾਂ ਹਾਲੇ ਤੱਕ ਦਿਖਿਆ ਨਹੀਂ ਕੋਈ ਵੀ ਉੱਡਦਾ। ਆਪਾਂ ਵੀ ਖੁੱਲੀ ਟਾਂਗੀ ਤੇ ਉਡਾਵਾਂਗੇ ਇਹਨੂੰ, ਟਾਂਗੀ ਲਾ ਕੇ ਜਾਊਂਗਾ ਮੈਂ ਤੇ ਉਡਾ ਜਾਣਾ। ਜਿੰਨਾ ਘੰਟਾ 2 ਘੰਟੇ ਜਿੰਨਾ ਵੀ ਉਡੂਗਾ ਠੀਕ ਆ ਬਸ, ਕਿਉਂਕਿ ਘੇਰੇ ਹੀ ਕਢਾਉਣੇ ਆ ਅੱਜ, ਬਾਹਲਾ ਜ਼ੋਰ ਨਹੀਂ ਲਵਾਉਣਾ। ਲਓ ਜੀ ਮਿੱਤਰੋ, ਫੜਦੇ ਆ ਹੁਣ ਕਬੂਤਰ। ਉਹ ਦੇਖੀ ਭਾਈ ਫੰਗ ਫੁੰਗ ਦੇਖ ਕੇ। ਆ ਜਾ ਬਈ, ਆ ਜਾ। ਖੜ ਜਾਓ ਇੱਕ ਮਿੰਟ, ਹੁਣ ਛੱਡਦੇ ਆ ਇਹਨੂੰ ਵਾਹਿਗੁਰੂ ਦਾ ਨਾਮ ਲੈ ਕੇ। ਚੱਲ ਬਈ, ਵੈਰੀ ਗੁੱਡ, ਹੋ ਜਾ ਕੈਮ ਜਾਂ ਟਾਂਗੀ ਲਾ ਕੇ ਜਾਨਾ ਫਿਰ ਮੈਂ।
ਲਓ ਜੀ ਮਿੱਤਰੋ, ਟਾਂਗੀ ਕਰਤੀ ਖੜੀ, ਕਬੂਤਰ ਆਪਣਾ ਆਓ ਜਾਂਦਾ। ਤੇ ਆਪਾਂ ਚੱਲਦੇ ਹਾਂ ਹੁਣ ਥੱਲੇ, ਚਾਹ ਪਾਣੀ ਪੀਂਦੇ ਆ, ਠੀਕ ਆ? ਉਹਦੇ ਬਾਅਦ ਮਿਲਦੇ ਆ ਫਿਰ, ਦੇਖਦੇ ਆ ਕੀ ਬਣਦਾ ਅੱਜ ਬਾਜੀ ਤੇ। ਆ ਫਿਰਦਾ ਬਾਈ ਜੀ ਦਾ ਡਰ ਤਾਂ ਉਹੀ ਹੋ ਗਿਆ, ਆਪਣਾ ਕਬੂਤਰ ਪਿੰਡ ਆ ਗਿਆ। ਕਿੱਥੇ ਆ? ਆ ਗਿਆ ਕੋਟੇ ਟੂਸੇ ਵਾਲਾ। ਭੈਣ ਚ ਮੈਂ ਤੈਨੂੰ ਉੱਥੇ ਕਹੀ ਗਿਆ ਵੀ ਗਲਤ ਉੜਦਾ ਉਧਰ ਨੂੰ ਇਹ। ਕਿੰਨੇ?
ਇਹ ਆ ਪਤਾ ਨਹੀਂ ਕਿਵੇਂ ਗਿਆ ਪਿੰਡ।
ਹਾਂ, 11 ਵਜੇ ਖੜੇ ਹੈ।
ਇਹ ਤਾਂ ਨਹੀਂ ਇੰਨਾ ਉੱਡਦਾ ਤਾਂ।
ਉਹ ਯਾਰ ਨਾਲ ਪਿੰਡ ਹੈ ਨਾ, 3-4 ਕਿਲੋਮੀਟਰ ਤਾਂ ਹੈਗਾ।
ਛਾਤਰੀ ਉਤਰੀ ਦੇਖ ਲਈ ਜਾਂ ਗੁਰਦੁਆਰਾ ਸਾਹਿਬ ਦੇਖ ਲਿਆ ਨੇ।
ਹਾਂ, ਆ ਜਾਂਦੇ ਆ। ਕਿੱਥੇ ਆ?
ਘੁੰਮ ਕੇ ਆਊਗਾ ਫਿਰ ਉਹ ਲਿਆ।
ਤੁਹਾਨੂੰ ਦਿਖਾਉਂਦੇ ਆ ਦੁਬਾਰਾ। ਆਹੀ ਪੰਗਾ ਨੇੜੇ ਪਿੰਡ ਦਾ ਹਾਲਾ। ਕੋਟੇ ਪੂੰਛ ਵਾਲਾ ਕਿੱਥੇ ਗਿਆ ਯਾਰ? ਉਹ ਘਰੋਂ ਭੱਜ ਗਿਆ ਲੱਗਦਾ ਮੈਨੂੰ, ਅੱਜ ਮਾੜਾ ਹੀ ਦਿਨ ਹੈ। ਕਿੱਧਰ ਗਿਆ ਹੁਣ ਇਹ? ਖੜ ਜਾਓ, ਤੁਹਾਨੂੰ ਦਿਖਾਉਂਦੇ ਆ ਬਾਈ। ਕਾਫੀ ਕਬੂਤਰ ਆ ਗਏ ਉੱਥੋਂ, ਦੇਖੋ 6-7 ਕਬੂਤਰ ਆ ਗਏ। ਹੁਣ ਆ ਗਏ ਬਾਈ ਆਪਾਂ ਕੋਠੇ ਤੇ, ਹੁਣ ਕਬੂਤਰ ਉਡਾਈਏ ਤੇ ਤੁਹਾਨੂੰ ਬਾਜੀ ਦਾ ਦੱਸ ਦਵਾਂ। 106 ਕਬੂਤਰ ਟੋਟਲ ਉੜਿਆ ਤਾਂ ਆਪਣੀ 11 ਕੁ ਵਜੇ ਤੁਹਾਨੂੰ ਪਤਾ ਪਿੰਡ ਆ ਗਈ ਕਬੂਤਰੀ। ਤੇ ਦੂਜੀ ਕਬੂਤਰੀ ਹਰੇ ਪੱਲੇ ਵਾਲੀ ਉਹ ਚੌਥੇ ਨੰਬਰ ਤੇ ਬੈਠ ਗਈ ਨਾ, ਚੌਥੇ ਤੇ ਭੱਜ ਗਈ ਉਹ ਵੀ। 6 ਕਬੂਤਰ ਇਕੱਠੇ ਭੱਜੇ, ਰਹਿ ਗਏ 4। ਤੇ ਗੱਗੀ ਵਾਲਾ ਤਾਂ ਆਪਣੇ ਵਾਲੇ ਨਾਲ ਦਾ ਸੇਮ ਰੰਗ ਵਾਲਾ ਉਹ ਤੀਜੇ ਤੇ ਬੈਠ ਗਿਆ ਤੇ ਦੋ ਚ ਸਾਂਝੀ ਹੋ ਗਈ। ਤੇ 106 ਕਬੂਤਰ ਐਂਟਰ ਦਾ 1200 ਰੁਪਏ ਐਂਟਰੀ ਹੋਈ, 1000 ਵੰਡਿਆ ਸੀ। ਤੇ ਚਲੋ ਕੋਈ ਚੱਕਰ ਨਹੀਂ, ਪਹਿਲੀ ਬਾਜੀ ਦੀ ਫੇਰ ਵੀ। ਪਿੰਡ ਨੇੜੇ ਆ, ਦੇਖੋ ਆਹ ਆਪਣਾ ਪਿੰਡ ਹੈ, ਜਿਹੜਾ ਉਹ ਅਗਲਾ ਦਿਖਦਾ ਤੁਹਾਨੂੰ ਸਪੈਦਿਆਂ ਕੋਲ, ਉਹ ਦੂਜਾ ਪਿੰਡ ਹੈ। ਗਲਤੀ ਕਰੀ ਮੈਂ ਇਹਨਾਂ ਨੂੰ ਕਹਿੰਦਾ ਵੀ ਇੱਥੇ ਨਹੀਂ ਛੱਡਣੀ ਆਪਾਂ, ਕੋਈ ਪਿੰਡ ਵਧੀਆ ਦੇਖ ਲੈਂਦੇ ਆ, ਪਰ ਚੱਲ ਕੋਈ ਚੱਕਰ ਨਹੀਂ, ਫੇਰ ਵੀ ਬਾਜੀ ਤਾਂ ਪਾਈ, ਬਾਜੀ ਪਾਉਣੀ ਉਹ ਬੜੀ ਗੱਲ ਹੈ। ਜੈਸੇ ਛੱਡ ਦੇ 10-12 ਕਬੂਤਰ ਅੱਜ, ਬੱਚੇ ਛੱਡ ਦੇ। ਹੁਣ ਕਿਹੜਾ ਗੁਲਾਬੀ ਕੱਛ ਵਾਲਾ
ਚਾਪ ਤੇ ਉਹ ਪੱਲੇ ਆਏਗਾ ਭਾਈ।
ਚਾਪ ਤੇ ਪੱਲੇ ਵਾਲੇ ਦਾ ਭਾਈ ਹੈ। ਚੱਲ ਚੱਲ ਇਹਨੂੰ ਵੀ ਉਡਾ ਦੇ, ਇਹਨੂੰ ਉਡਾ ਨਾਲ ਨਾਲੇ ਉਡਾਈਦਾ ਹੁੰਦਾ ੜੀ, ਤਾਂ ਦੂਜਾ ਬੱਚੇ ਇੱਕ ਦੂਏ ਦਾ ਗੈਲਾ ਜਿਹਾ ਕਰਕੇ ਉੱਡ ਪੈਂਦੇ ਹੁੰਦੇ ਆ। ਚੱਲ ਠੀਕ ਆ, ਇਹ ਹੋ ਗਏ। ਹੁਣ ਹਰੀਆਂ ਕੱਛਾਂ ਟੌਰੀ ਵਾਲਾ ਚਾਰ ਉਡਾ ਦੇ ਬਈ। ਦੋਏ ਬੱਚੇ ਛੋਟੇ ਆ ਫਿਰਦੇ ਆ, ਦੋਏ ਕਬੂਤਰ ਆਹ ਫਿਰਦੇ ਆ ਬੜੇ। ਚਲੋ ਚਲੋ ਚਲੋ, ਖੜ ਜਾਓ ਬਾਈ ਇੱਕ ਮਿੰਟ, ਤੁਹਾਨੂੰ ਦਿਖਾ ਦਾਂ, ਫਿਰ ਬਦਾਮ ਬਦੂਮ ਜੇ ਪਾ ਦਈਏ।
ਦੋ ਆਹ ਬੱਚੇ ਛੱਡਤੇ, ਹਰੀਆਂ ਕੱਛਾਂ ਵਾਲਾ, ਹਰੀ ਟੌਰੀ ਕਾਲੀ ਕੱਛ ਦਾ। ਚਲੋ ਜੀ ਪੁੱਤਰੋ, ਦੋ ਇਹ ਹੋ ਗਏ। ਜੱਸੇ ਕੱਛ ਟੂਸੇ ਵਾਲਾ ਆਪਣੇ ਪਿੰਡ ਦਾ ਨਹੀਂ ਹੈਗਾ, ਸਵੇਰ ਦਾ ਫਿਰਦਾ ਇਹ, ਚਾਹੇ ਬਾਜੀ ਚੋਂ ਆਇਆ ਹੋਵੇ, ਪਰ ਫਿਰਦਾ ਸਵੇਰ ਦਾ ਇਹ। ਜਦ ਮੈਂ ਆਇਆ ਉੱਥੋਂ ਬਾਜੀ ਤੋਂ ਜਦ ਵੀ ਫਿਰਦਾ ਤਾ। ਚੱਲ ਛੱਡ ਦੇ ਹੋਰ। ਲਓ ਵੀ, ਕਬੂਤਰਾਂ ਨੂੰ ਬਦਾਮ ਵੀ ਪਾਤੇ ਤੇ ਦਾਣੇ ਵੀ ਪਾਤੇ, ਉਧਰ ਵੀ ਦਾਣੇ ਪਾਤੇ ਤੇ ਆ ਉੱਡ ਰਹੇ ਨੇ ਕਬੂਤਰ। ਕੱਢਣ ਤੋਂ ਥੋੜੇ ਬਹੁਤੇ ਘੇਰੇ, ਫਿਰ ਕਰਦੇ ਆ ਇਹਨਾਂ ਨੂੰ ਬੰਦ। ਤੇ ਉਹਦੇ ਬਾਅਦ ਕੱਲ ਨੂੰ ਆਪਣੇ ਪਿੰਡ ਬਾਜੀ ਹੈ, ਕੱਲ ਨੂੰ ਵੀ ਕਬੂਤਰ ਛੱਡਣਾ ਇੱਕ। ਤੁਹਾਨੂੰ ਕੱਲ ਨੂੰ ਪਿੰਡ ਬਾਜੀ ਦਾ ਮਾਹੌਲ ਦਿਖਾਵਾਂਗੇ, ਠੀਕ ਆ। ਇਹਨਾਂ ਨੂੰ ਛੱਡਦੇ ਆ ਬਾਈ ਖੁੱਡੇ 'ਚ ਹੁਣ ਦੋਨਾਂ ਨੂੰ। ਮੋਹਰ ਦਿਖਾ ਦਈਏ ਤੁਹਾਨੂੰ, ਕਰਾ ਦਈਏ ਚੈੱਕ। ਹੁਣ ਜਾਨ ਜੀ ਪਈ ਹੈ ਨਾ ਜੇ ਬਦਾਮ ਬਦੂਮ ਖਾ ਕੇ, ਹੈ ਨਾ, ਨਹੀਂ ਤਾਂ ਮਾਚੂ ਮਰੇ ਪਏ ਤੇ ਐਨ। ਆਹ ਦੇਖ ਲਓ ਬਾਈ, ਠੀਕ ਹੈ, ਓਕੇ ਰਿਪੋਰਟ। ਚਲੋ ਛੱਡ ਦੇ ਇਸੇ ਦੋਨਾਂ ਨੂੰ ਅੰਦਰ, ਇੱਥੇ ਬਾਹਰ ਹੀ ਛੱਡ ਦੀਂ, ਪਾਣੀ ਪੂਣੀ ਪੀ ਲੈਣਗੇ ਹੋਰ। ਤੇ ਕਬੂਤਰ ਆ ਉੱਡਦੇ ਆ ਬਾਈ, ਇੱਕ ਆ ਜਾਂਦਾ, ਇੱਕ ਆ ਜਾਂਦਾ, ਇੱਕ ਉਹ ਜਾਂਦਾ। 7:40 ਹੋ ਗਏ, ਇੱਕ ਰਹਿ ਗਿਆ ਹਰੇ ਲਾਲ ਸਾਦੇ ਦਾ। ਬਾਕੀ ਸਾਰੇ ਵੜ ਗਏ ਅੰਦਰ, ਦੋ ਛਤਰੀ ਤੇ ਬੈਠੇ ਆ ਉਹ ਦੇਖੋ। ਇਹ ਤਿੰਨ ਰਹਿ ਗਏ ਬਸ ਅੰਦਰ ਕਰਨੇ ਤੋਂ, ਇੱਕ ਉੱਡਦਾ ਹੈ, ਦੋ ਬੈਠੇ ਨੇ। ਇਹਨਾਂ ਨੂੰ ਅੰਦਰ ਕਰਕੇ ਚੱਲਦੇ ਆਂ ਆਪਾਂ। ਓਏ ਮਿੱਤਰੋ, ਹੁਣ ਪਹੁੰਚ ਗਏ ਆਪਾਂ ਪਿੱਛੇ ਕਬੂਤਰਾਂ ਕੋਲ, ਇਹਨਾਂ ਨੂੰ ਪਾਣੀ ਪੂਣੀ ਜਿਹਾ ਚੈੱਕ ਕਰ ਲਈਏ। ਜੱਸੇ, ਉਹ ਛੋਟੇ ਨਵੇਂ ਖੁੱਡੇ ਵਾਲੇ ਨੂੰ ਪਾਤੇ ਤੇ ਦਾਣੇ? ਬਸ ਠੀਕ ਹੈ, ਉਹ ਤਾਂ ਥੋੜੀ ਖਾਂਦੇ ਨੇ। ਜੋੜਾ ਮਿਲਿਆ ਕਿ ਨਹੀਂ?
ਪਤਾ ਨਹੀਂ।
ਇੱਕ ਅੱਧੇ ਦਿਨ ਚ ਮਿਲੂ ਹਲੇ, ਹਨਾ?
ਹਾਂ, ਪਾਉਣੇ ਪੈਣਗੇ
ਇਹਨਾਂ ਨੂੰ। ਹਾਂ, ਥੱਲੇ ਹੀ ਪਾ ਦੀਂ, ਥੱਲੇ ਹੀ ਪਾ ਦੀਂ। ਆ ਮਾੜਾ ਝਾੜੂ ਫੇਰ ਦੇ, ਮੈਂ ਕਹਿੰਦਾ ਮਾੜਾ ਜਿਹਾ ਇੱਥੇ ਜਿੱਥੇ ਪਾਏਗਾ ਦਾਣੇ ਮੂਹਰੇ ਮੂਹਰੇ ਜੇ। ਖੜ ਜਾ ਸਾਲੇ, ਕਿਵੇਂ ਭੱਜੇ ਆਉਂਦੇ ਆ। ਮੈਂ ਪਾਣੀ ਲਿਆਵਾਂ। ਨੂਰੀ, ਆ ਜੋੜੇ ਕਿੱਥੇ ਆ ਬੈਠੇ? ਓਕੇ ਰਿਪੋਰਟਾਂ ਨੇ। ਪਾਣੀ ਲੈ ਜਾਂਦਾ ਮੈਂ, ਪਾਣੀ ਪੂਣੀ ਪਾ ਦਈਏ। ਇਹ ਪਾਣੀ ਥੋੜਾ ਜਿਹਾ ਠੰਡਾ ਹੁੰਦਾ, ਵਧੀਆ ਰਹਿੰਦਾ ਕਬੂਤਰਾਂ ਨੂੰ। ਬਸ ਬਾਕੀ ਕੱਲ ਨੂੰ ਕਰ ਦਾਂਗੇ ਸਾਫ਼। ਲੈ ਖੋਲੀਂ ਕਰਾਂ, ਲੈ ਫੜ, ਪਾ ਦੇ ਪਾਣੀ। ਦੇਖਾਂ ਕਿੱਥੇ ਅੰਡਾ ਰੱਖਿਆ ਉਹਨੇ, ਟੋਕਰੀ 'ਚ?
ਉੱਥੇ ਇੱਕ ਉੱਪਰ ਲਿਆ।
ਹਾਂ, ਉੱਪਰਲੇ ਸਿਰੇ ਹੈ ਨਾ ਸਿਖਰ, ਆਹ ਰੱਖ ਲਿਆ। ਬਚੇ ਦੋਏ ਕਾਇਮ ਨੇ, ਆ ਤਾਂ ਕਾਇਮ ਨੇ। ਬਸ ਠੀਕ ਹੈ, ਓਕੇ ਰਿਪੋਰਟਾਂ ਨੇ।
ਚੱਲ ਪਾ ਦੇ ਦਾਣੇ। ਚਲੋ ਵੀ ਮਿੱਤਰੋ, ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਦੱਸਿਓ ਜਿਹੜੀ ਕਬੂਤਰੀ ਆਪਣੀ ਭੱਜ ਕੇ ਪਿੰਡ ਆਈ, ਉਹਨੂੰ ਦੁਬਾਰਾ ਪਾਈਏ ਕਿਸੇ ਪਾਸੇ, ਦੱਸਿਓ ਕਮੈਂਟ ਕਰਕੇ। ਮਿਲਦੇ ਆ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।